ਨੀਟੂ ਸ਼ਟਰਾਂ ਵਾਲਾ ਗਿਆ ਹਾਰ, ਸੜਕ ਤੇ ਖੜੇ ਗੰਦੇ ਪਾਣੀ ਉੱਤੇ ਮਾਰ ਰਿਹਾ ਸੱਪਾਂ ਵਾਂਗ ਲੇਟੀਆਂ, ਚਿੱਕੜ ਸੁੱਟ ਰਿਹਾ ਆਪਣੇ ਉੱਤੇ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਹਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਅਗਰ ਮੈਂ ਹਾਰ ਜਾਵਾਂਗਾ ਤੇ ਮੈਂ ਆਪ ਦੇ ਉੱਪਰ ਚਿੱਕੜ ਪਾ ਲਵਾਂਗਾ। ਉਹ ਵੀਡੀਓ ਜਿਹੜੀ ਕਾਫੀ ਵਾਇਰਲ ਹੋਈ ਸੀ। ਹੁਣ ਜਦ ਨਤੀਜਾ ਅੱਜ 13 ਤਰੀਕ ਨੂੰ ਆਇਆ ਜਲੰਧਰ ਜ਼ਿਮਨੀ ਚੋਣਾਂ ਦਾ, ਤੇ ਨੀਟੂ ਸ਼ਟਰਾਂ ਵਾਲੇ ਦਾ ਜ਼ਮਾਨਤ ਹੀ ਜ਼ਬਤ ਹੋ ਚੁੱਕੀ ਹੈਗੀ ਆ। ਵੋਟਾਂ ਉਹਨੂੰ ਇੰਨੀਆਂ ਕੁ ਪਈਆਂ ਆ ਜੋ ਕਿ ਸ਼ਾਇਦ ਉਹਦੇ ਘਰ ਵਾਲਿਆਂ ਨੇ ਵੀ ਉਹਨੂੰ ਪੂਰੀਆਂ ਵੋਟਾਂ ਨਹੀਂ ਪਾਈਆਂ ਹੈਗੀਆਂ। ਹੁਣ ਇਸ ਚੀਜ਼ ਨੂੰ ਦੇਖ ਕੇ ਰੋਸ ਕਰਦੇ ਹੋਏ ਇਹ ਡਰਾਮਾ ਜਿਹੜਾ ਖੇਡਿਆ ਗਿਆ, ਜਿਹਨੂੰ ਦੇਖ ਕੇ ਤਾਂ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਮਜ਼ਾਕ ਕੀਤਾ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਉਹਦੇ ਗਲ ਦੇ ਵਿੱਚ ਤੁਸੀਂ ਹਾਰ ਦੇਖ ਲਓ, ਲੋਕਾਂ ਵੱਲੋਂ ਡਾਲਰਾਂ ਦੇ ਹਾਰ ਪਾਏ ਗਏ ਹੈਗੇ ਆ, ਨਾਲ ਦੇ ਨਾਲ ਪੈਸਿਆਂ ਦੇ ਹਾਰ ਪਾਏ ਗਏ ਹੈਗੇ ਆ, ਜਿਹੜੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਚੁੱਕੀ ਹੈਗੀ ਆ, ਕਿਉਂਕਿ ਫੈਨ ਕਾਫੀ ਪਸੰਦ ਕਰਦੇ ਨੀਟੂ ਸ਼ਟਰਾਂ ਵਾਲੇ ਨੂੰ। ਇਹ ਅਕਸਰ ਇਸ ਤਰ੍ਹਾਂ ਦੀਆਂ ਹਰਕਤਾਂ ਉੱਤੇ ਜਿਹੜਾ ਹੈਗਾ ਆ ਕਰਦੇ ਰਹਿਣ ਦੇ ਨਾਲ ਕਾਫੀ ਫੇਮਸ ਹੈਗਾ, ਵਰਲਡ ਫੇਮਸ ਵੀ ਹੋ ਚੁੱਕਾ ਨੀਟੂ ਸ਼ਟਰਾਂ ਵਾਲਾ। ਬਹੁਤ ਜ਼ਿਆਦਾ ਸ਼ੋਅ ਵੀ ਇਹਦੇ ਲੱਗਦੇ ਰਹੇ ਹੈਗੇ ਨੇ। ਤੇ ਹੁਣ ਇੱਕ ਮੁੜ ਚਰਚਾ ਦੇ ਵਿੱਚ ਆਉਣ ਤੋਂ ਬਾਅਦ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜਰੂਰ ਦੱਸਿਓ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦਾ ਨਤੀਜਾ ਅੱਜ ਆਇਆ ਹੈ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਹੈਗੇ ਨੇ ਉਹ ਜਿੱਤ ਚੁੱਕੇ ਹੈਗੇ ਨੇ। ਹਾਲਾਂਕਿ ਜਿਹੜੇ ਸ਼ੀਤਲ ਅਨੁਰਾਗ ਹੈਗੇ ਸੀ ਬੀਜੇਪੀ ਦੇ, ਉਹਨਾਂ ਵੱਲੋਂ ਜਿਹੜੀ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਹਾਲਾਂਕਿ ਉਹ ਜਿੱਤ ਦੀ ਦਾਅਵਾ ਕਰਦੇ ਸੀ, ਲੇਕਿਨ ਹਾਰ ਚੁੱਕੇ ਹੈਗੇ ਨੇ। ਔਰ ਨਾਲ ਦੇ ਨਾਲ ਜੇ ਆਪਾਂ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੀ ਜਿਹੜੀ ਕੈਂਡੀਡੇਟ ਹੈਗੀ ਸੀ, ਉਹਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਚੁੱਕੀ ਹੈਗੀ ਹੈ। ਤੁਹਾਡਾ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਕੇ ਦੱਸਿਓ।